ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। Ravinder fabric ਤੇ ਤੁਸੀਂ ਦੇਖ ਸਕਦੇ ਜੇ ਲੇਡੀ ਸੂਟਾਂ ਦੀ ਤੇ ਰੈਡੀਮੇਡ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਦੇਖਣ ਵਾਸਤੇ ਤੁਸੀਂ ਮੇਰੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ, ਠੀਕ ਹੈ ਜੀ। ਪੇਮੈਂਟ ਦਾ ਮੋਡ ਹੋਏਗਾ ਜੀ ਆਨਲਾਈਨ, ਗੂਗਲ ਪੇ, ਫੋਨ ਪੇ ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਹੋ। ਪੇਮੈਂਟ ਤੁਹਾਨੂੰ ਪਹਿਲਾਂ ਹੀ ਕਰਨੀ ਪਏਗੀ, ਕੈਸ਼ ਔਨ ਡਿਲੀਵਰੀ ਨਹੀਂ ਹੋਏਗੀ, ਠੀਕ ਹੈ ਜੀ। ਤੇ ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਬਹੁਤ ਹੀ ਪਿਆਰੇ ਵੈਲਵਟ ਦੇ ਸੂਟ। ਵੈਲਵਟ ਦਾ ਕ੍ਰੇਜ਼ ਕਾਫੀ ਜ਼ਿਆਦਾ ਹੈ, ਠੀਕ ਹੈ। ਇਸ ਕਰਕੇ ਵੈਲਵਟ ਦੀ ਇੱਕ ਨਿਊ ਆਈਟਮ ਲੈ ਕੇ ਆਈ ਹਾਂ ਮੈਂ, ਤੁਹਾਨੂੰ ਦਿਖਾਉਂਦੇ ਆਪਾਂ। ਬਹੁਤ ਹੀ ਪਿਆਰਾ ਕਲਰ ਹੈ, ਮਾਊਸ ਜਿਹਾ, ਠੀਕ ਹੈ। ਇਹ ਸਾਰਾ ਐਮਬ੍ਰੋਇਡਰੀ ਵਰਕ ਦੇ ਨਾਲ ਆਏਗਾ। ਫਰੰਟ ਸਾਰੀ ਇਹਦੀ ਬਣੀ ਹੋਏਗੀ, 3.5 ਮੀਟਰ ਇਹਦਾ ਕੱਪੜਾ ਆਏਗਾ, ਠੀਕ ਹੈ। ਹਲੋ, ਸਾਰੀ ਫਰੰਟ ਇਹਦੀ ਬਣੀ ਹੋਈ ਹੈ। ਤੇ ਹਲੋ ਜੀ, ਬੈਕ ਇਹਦਾ ਘੇਰਾ, ਬੈਕ ਨਹੀਂ ਘੇਰਾ, ਘੇਰੇ ਦੇ ਉੱਪਰ ਬਹੁਤ ਹੀ ਸੋਹਣਾ ਕੱਟ ਵਰਕ ਹੋਇਆ ਹੈ ਤੇ ਐਮਬ੍ਰੋਇਡਰੀ ਵਰਕ ਹੋਇਆ, ਠੀਕ ਹੈ। ਇੰਨਾ ਵਰਕ ਆਪਾਂ ਕਰਾਉਣ ਜਾਈਏ ਤੇ ਕਿੰਨੇ ਕਿੰਨੇ ਪੈਸੇ ਆਪਣੇ ਲੱਗ ਜਾਂਦੇ ਆ। ਤੁਹਾਨੂੰ ਵਰਕ ਕੀਤਾ ਕਰਾਇਆ ਤੇ ਬਹੁਤ ਸੋਹਣੀ ਫਿਨਿਸ਼ਿੰਗ ਦੇ ਨਾਲ ਆ। ਫਿਨਿਸ਼ਿੰਗ ਵੀ ਬਹੁਤ ਪਿਆਰੀ ਹੈ ਤੇ ਸੂਟ ਦਾ ਕਲਰ ਵੀ ਬਹੁਤ ਪਿਆਰਾ ਤੇ ਫਰੰਟ ਸਾਰੀ ਇਹਦੀ ਹੈਵੀ ਇਸ ਤਰ੍ਹਾਂ ਬਣੀ ਆਏਗੀ, ਠੀਕ ਹੈ। ਹੈਵੀ ਜਿਹਾ ਸੂਟ ਆ, ਇਸ ਤਰ੍ਹਾਂ ਫਰੰਟ ਸਾਰੀ ਇਹਦੀ ਬਣੀ ਆਏਗੀ, ਠੀਕ ਹੈ। 3.5 ਮੀਟਰ ਆਏਗਾ ਜੀ ਇਹਦਾ ਸਟੱਫ, ਠੀਕ ਹੈ। ਤੇ ਪ੍ਰਾਈਸ ਆਏਗਾ ਜੀ ਇਹਦਾ ਸਿਰਫ ਤੇ ਸਿਰਫ 500 ਰੁਪਇਆ। 500 ਰੁਪਏ ਦੇ ਵਿੱਚ ਸੂਟ ਤੁਹਾਨੂੰ ਇਹ ਮਿਲ ਜਾਏਗਾ। ਜੇ ਤੁਸੀਂ ਸ਼ਾਪ ਤੇ ਆ ਸਕਦੇ ਜੀ ਤੇ ਤੁਹਾਨੂੰ ਸਿਰਫ 500 ਰੁਪਏ ਦਾ ਸੂਟ ਲੱਗੇਗਾ। ਜੇ ਤੁਸੀਂ ਆਨਲਾਈਨ ਖਰੀਦਣਾ ਚਾਹੁੰਦੇ ਜੀ ਤੇ ਤੁਹਾਨੂੰ ਸ਼ਿਪਿੰਗ ਅਲੱਗ ਤੋਂ ਦੇਣੀ ਪੈਗੀ ਇਹਦੀ, ਠੀਕ ਹੈ ਜੀ। ਕਲਰ ਇਹਦੇ ਵਿੱਚ ਆਏ ਹੋਏ ਨੇ ਚਾਰ, ਚਾਰ ਕਲਰ ਮਿਲ ਜਾਣਗੇ ਤੁਹਾਨੂੰ। ਹਾਂ, ਇਹ ਆ ਜਾਏਗਾ ਕਲਰ ਵੀ, ਬਹੁਤ ਪਿਆਰਾ ਜਿਹਾ ਕਲਰ ਆ, ਠੀਕ ਹੈ। ਖਾਕੀ ਖਾਕੀ ਜਿਹਾ ਕਲਰ ਹੈ। ਇਹ ਆ ਜਾਏਗਾ ਇਹਦਾ ਕਲਰ ਔਰ ਸੇਮ ਵਰਕ ਦੇ ਨਾਲ ਆਏਗਾ, ਠੀਕ ਹੈ। ਘੇਰੇ ਦੇ ਉੱਪਰ ਸੇਮ ਹੀ ਵਰਕ ਆਏਗਾ। ਬਹੁਤ ਸੋਹਣੀ ਫਿਨਿਸ਼ਿੰਗ ਆ, ਬਹੁਤ ਸੋਹਣਾ ਕੰਮ ਹੋਇਆ ਤੇ 3.5 ਮੀਟਰ ਵੈਲਵਟ ਦਾ ਕੱਪੜਾ ਆਏਗਾ ਨਾਲ। ਹਲੋ ਜੀ, ਠੀਕ ਹੈ, ਇਹ ਵਰਕ ਹੋਇਆ। ਦੇਖੋ, ਕੋਈ ਵੀ ਧਾਗਾ ਇਹ ਨਹੀਂ ਹੈ ਕਿ ਧਾਗਾ ਨਿਕਲ ਜਾਏਗਾ, ਇੰਨਾ ਵਧੀਆ ਕੰਮ ਹੋਇਆ ਹੈ, ਬਹੁਤ ਹੀ ਵਧੀਆ ਜਿਹਾ, ਠੀਕ ਹੈ। ਤੇ ਪ੍ਰਾਈਸ ਉਹੀ 500 ਰੁਪਇਆ। ਚਾਰ ਕਲਰ ਮਿਲਣਗੇ, ਠੀਕ ਹੈ। ਲਓ ਜੀ, ਇੱਕ ਕਲਰ ਆਏਗਾ ਵਾਲਾ, ਠੀਕ ਹੈ। ਇਹ ਕਲਰ ਬਹੁਤ ਪਿਆਰਾ ਜਿਹਾ ਕਲਰ ਆ। ਸਾਰੇ ਕਲਰ ਇੱਕ ਤੋਂ ਇੱਕ ਵੱਧ ਕੇ ਸੋਹਣੇ ਨੇ, ਹਰ ਏਜ ਗਰੁੱਪ ਵਾਲਾ ਇਹਨਾਂ ਨੂੰ ਵੇਅਰ ਕਰ ਸਕਦਾ, ਠੀਕ ਹੈ। ਇਸ ਤਰ੍ਹਾਂ ਲਾਸਟ ਕਲਰ ਆ ਗਿਆ ਹੈ, ਠੀਕ ਹੈ। ਠੀਕ ਹੈ, ਬਹੁਤ ਹੀ ਸੋਹਣਾ ਕਲਰ ਹੈ ਇਹ ਵੀ, ਕਲੇਜੀ ਜਿਹਾ ਕਲਰ ਆਏਗਾ ਤੇ ਵਰਕ ਬਹੁਤ ਪਿਆਰਾ ਹੋਇਆ। ਸਿਰਫ ਕੱਲੇ ਤੁਹਾਨੂੰ ਵਰਕ ਦੇ ਹੀ, ਮਤਲਬ ਕੱਪੜੇ ਦੇ ਹੀ ਪੈਸੇ ਤੁਸੀਂ ਦੇ ਰਹੇ ਹੋ, ਵਰਕ ਤੁਹਾਨੂੰ ਨਾਲ ਗਿਫਟਡ ਆ ਰਿਹਾ, ਠੀਕ ਹੈ। ਇੰਨਾ ਪਿਆਰਾ ਵਰਕ ਹੋਇਆ, ਠੀਕ ਹੈ ਜੀ। ਇਹਦੇ ਵਿੱਚ ਆਪਣੇ ਕੋਲ ਚਾਰ ਕਲਰ ਆਏ ਆ, ਕੁਆਂਟੀਟੀ ਤੁਹਾਨੂੰ ਮਿਲ ਜਾਏਗੀ। ਹੋਰ ਜੇ ਤੁਸੀਂ ਚਾਹੋਗੇ, ਤੁਹਾਨੂੰ ਦੋ ਪੀਸ ਲੈਣੇ ਹੋਣਗੇ ਇੱਕ ਕਲਰ ਦੇ, ਉਹ ਵੀ ਮਿਲ ਜਾਣਗੇ ਤੇ ਚਾਰ ਕਲਰ ਆਏ ਆ, ਠੀਕ ਹੈ ਜੀ। ਤੇ ਪ੍ਰਾਈਸ ਲੱਗੇਗਾ ਜੀ ਇਹਦਾ 500, ਸ਼ਿਪਿੰਗ ਲੱਗੇਗੀ ਅਲੱਗ। ਤੁਸੀਂ ਕਰਨਾ ਕੀ ਹੈ, ਸਕਰੀਨਸ਼ਾਟ ਲੈਣਾ ਹੈ ਤੇ ਭੇਜਣਾ ਹੈ ਸਾਡੇ WhatsApp number ਤੇ ਤੇ ਆਪਣਾ ਆਰਡਰ ਕਨਫਰਮ ਕਰ ਲੈਣਾ। Thank you, ਧੰਨਵਾਦ।